A P ਚੌਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਪੰਜਾਬ ਸਰਕਾਰ ਵੱਲੋਂ ਪਸ਼ੂ ਪਾਲਕਾਂ ਨੂੰ ਵੱਡੀ ਰਾਹਤ, ਪਸ਼ੂਆਂ ਨੂੰ ਸੱਪ ਦੇ ਕੱਟਣ ਤੇ ਲਗਾਇਆ ਜਾਵੇਗਾ ਮੁਫਤ ਟੀਕਾ। ਪੰਜਾਬ ਸਰਕਾਰ ਵੱਲੋਂ ਪਸ਼ੂ ਪਾਲਕਾਂ ਨੂੰ ਵੱਡੀ ਰਾਹਤ ਦਿੰਦੇ ਹੋਏ ਪਸ਼ੂਆਂ ਨੂੰ ਸੱਪ ਦੇ ਕੱਟਣ ਤੇ ਜ਼ਹਿਰ ਰੋਕੂ ਟੀਕੇ ਮੁਫਤ ਲਗਾਉਣ ਦਾ ਫੈਸਲਾ ਕੀਤਾ ਗਿਆ ਹੈ। ਇਹ ਜਾਣਕਾਰੀ ਡਿਪਟੀ ਡਾਇਰੈਕਟਰ ਪਸ਼ੂ ਪਾਲਣ ਡਾਕਟਰ ਰਵਿੰਦਰ ਸਿੰਘ ਨੇ ਦਿੱਤੀ। ਉਹਨਾਂ ਕਿਹਾ ਕਿ ਇਹ ਪਹਿਲੀ ਵਾਰ ਹੈ ਕਿ ਪਾਲਤੂ ਪਸ਼ੂਆਂ ਜਿਵੇਂ ਕਿ ਬਿੱਲੀਆਂ, ਕੁੱਤੇ ਅਤੇ ਮੱਝਾਂ ਗਾਵਾਂ ਨੂੰ ਸੱਪ ਦੇ ਜ਼ਹਿਰ ਤੋਂ ਬਚਾਉਣ ਵਾਸਤੇ ਜ਼ਿਲ੍ਹੇ ਦੇ ਪਸ਼ੂ ਹਸਪਤਾਲ ਮਹੱਦੀਆਂ ਤੇ ਸਾਰੇ ਤਹਿਸੀਲ ਪੱਧਰ ਦੇ ਹਸਪਤਾਲਾਂ ਅੰਦਰ ਇਹ ਟੀਕਾ ਉਪਲਬਧ ਹੈ। ਉਹਨਾਂ ਦੱਸਿਆ ਕਿ ਇਸੇ ਤਰ੍ਹਾਂ ਸਰਕਾਰ ਵੱਲੋਂ ਭੱਠਿਆਂ ਤੇ ਰੱਖੇ ਹੋਏ ਘੋੜਿਆਂ, ਖੱਚਰਾਂ ਤੇ ਗਧਿਆਂ ਨੂੰ ਟੈਟਨਸ ਦੀ ਬਿਮਾਰੀ ਤੋਂ ਬਚਾਅ ਲਈ ਵੀ ਮੁਫਤ ਟੀਕੇ ਲਗਾਏ ਜਾਣਗੇ। ਪੇਸ਼ ਹੈ ਪੀ ਚੌਵੀ ਤੋਂ ਨਿਤਿਸ਼ ਗੌਤਮ ਦੀ ਖਾਸ ਰਿਪੋਰਟ।
ਅ, ਸਭ ਤੋਂ ਪਹਿਲਾਂ ਤਾਂ ਤੁਹਾਡਾ ਪ੍ਰੈਸ ਅ, ਵਾਲੇ ਵੀਰਾਂ ਦਾ ਇੱਥੇ ਮ, ਦਫ਼ਤਰ ਡਿਪਟੀ ਡਾਇਰੈਕਟਰ ਪਸ਼ੂ ਪਾਲਣ ਦੇ ਵਿੱਚ ਆਉਣ ਤੇ ਮੈਂ ਬਹੁਤ ਬਹੁਤ ਸਵਾਗਤ ਕਰਦਾ। ਸਭ ਤੋਂ ਵੱਡੀ ਗੱਲ ਜਿਹੜੀ ਇਸ ਵੇਲੇ ਇਸ ਸਰਕਾਰ ਨੇ, ਸਾਡੇ ਪਸ਼ੂ ਪਾਲਣ ਮਹਿਕਮੇ ਨੇ ਕੀਤੀ ਹੈ, ਇਹ ਪਹਿਲੀ ਵਾਰ ਹੈ ਕਿ ਸੱਪ ਦੇ ਕੱਟਣ ਤੇ, ਜੇਕਰ ਕਿਸੇ ਪਸ਼ੂ ਨੂੰ ਕੋਈ ਸੱਪ ਕੱਟ ਲੈਂਦਾ ਹੈ, ਕੁੱਤੇ ਨੂੰ, ਬਿੱਲੀ ਨੂੰ ਜਾਂ ਕੋਈ ਪਾਲਤੂ ਪਸ਼ੂ ਮੱਝ ਗਾਂ ਨੂੰ, ਤਾਂ ਉਹਦੇ ਵਾਸਤੇ ਜਿਹੜਾ ਐਂਟੀ ਸਨੇਕ ਵੈਨਮ ਟੀਕਾ ਉਹ ਸਾਡੇ ਕੋਲ ਸਾਡੀ ਪਸ਼ੂ ਸੰਸਥਾ ਵੈਟਰਨਰੀ ਪੋਲੀਕਲੀਨਿਕ ਮਹਾਦੀਆਂ ਤੇ ਜਿੰਨੇ ਵੀ ਸਾਡੇ senior block senior veterinary officer ਦੇ ਜਿਹੜੇ ਤਹਿਸੀਲ ਲੈਵਲ ਦੇ ਹਸਪੀਟਲ ਨੇ, ਉਹਨਾਂ ਦੇ ਵਿੱਚ ਬਿਲਕੁਲ ਮੁਫਤ ਮਿਲੇਗਾ। ਤੋ ਜੇ ਕਿਸੇ ਪਸ਼ੂ ਪਾਲਕ ਦਾ ਕੋਈ ਵੀ ਜਾਨਵਰ ਇਸੇ ਬਿਮਾਰੀ ਨਾਲ ਜਾਂ ਸੱਪ ਦੇ ਨਾਲ ਕੱਟਿਆ ਜਾਂਦਾ ਹੈ, ਤਾਂ ਉਸ ਦਾ ਟੀਕਾ ਜਿਹੜਾ ਬਿਲਕੁਲ ਫ੍ਰੀ ਪਹਿਲੀ ਵਾਰ ਗਵਰਨਮੈਂਟ ਵੱਲੋਂ ਦਿੱਤਾ ਜ- ਮੁਹੱਈਆ ਕੀਤਾ ਜਾ ਰਿਹਾ। ਦੂਸਰੀ ਗੱਲ ਹੈ ਵੀ ਇੱਕ ਸਾਡੇ ਪਸ਼ੂ ਪਾਲਣ ਮਹਿ- ਮਹਿਕਮੇ ਦੇ ਜਿਹੜੇ ਸਾਡੇ ਮੰਤਰੀ ਸਾਹਿਬ ਨੇ, ਸਰਦਾਰ ਗੁਰਮੀਤ ਸਿੰਘ ਜੀ ਖੁੱਡੀਆਂ, ਉਹਨਾਂ ਨੇ ਬਹੁਤ ਹੀ ਅੱਛਾ ਉਪਰਾਲਾ ਇਹ ਕੀਤਾ ਹੈ ਵੀ ਜਿਹੜੇ ਸਾਡੇ ਖੱਚਰ ਰੇਹੜੇ ਜਾਂ ਘੋੜੇ ਜਾਂ ਕੋਈ ਗਧੇ, ਜਿੰਨੇ ਵੀ ਭੱਠਿਆਂ ਤੇ ਜਾਂ ਹੋਰ ਕੋਈ ਲੇਬਰ ਕਲਾਸ ਵਰਤ ਰਹੀ ਹੈ ਉਹਨਾਂ ਨੂੰ ਡਰਾਫਟ ਪਰਪਸ ਵਾਸਤੇ, ਤਾਂ ਉਹਨਾਂ ਦੇ ਵਿੱਚ ਵੀ ਅਸੀਂ ਐਂਟੀ ਟੈਟਨਸ ਦਾ ਜਿਹੜਾ ਟੀਕਾ ਉਹ ਗਵਰਨਮੈਂਟ ਵੱਲੋਂ ਫ੍ਰੀ ਮੁਹੱਈਆ ਕਰਿਆ ਜ- ਬਹੁਤ ਜ- ਜਾ- ਜਾ ਰਿਹਾ। ਤੇ ਇਸ ਤੋਂ ਇਲਾਵਾ ਇਸ ਵੇਲੇ ਸਾਡੇ ਫੀਲਡ ਦੇ ਵਿੱਚ ਦੋ ਬਹੁਤ ਹੀ ਅ, ਅਹਿਮ ਜਿਹੜੀਆਂ ਗਤੀਵਿਧੀਆਂ ਚੱਲ ਰਹੀਆਂ ਨੇ। ਨੰਬਰ ਇੱਕ ਤੇ ਹੈਗੀ ਕੈਟਲ ਸੈਂਸਸ, ਇੱਕੀਵੀਂ ਪਸ਼ੂ ਧਨ ਗਣਨਾ, ਉਹ ਚੱਲ ਰਹੀ ਹੈ, ਜਿਹੜੀ ਕਿ ਜਿੰਨੇ ਇਕੱਲੇ ਇਕੱਲੇ ਪਿੰਡ ਸਾਡੇ ਮਹਿਕਮੇ ਦੇ ਜਿਹੜੇ ਮੁਲਾਜ਼ਮ ਨੇ ਜਾਂਦੇ ਨੇ, ਕੁਝ ਸੁਪਰਵਾਈਜ਼ਰਸ ਨੇ ਜਿਹੜੇ ਡਾਕਟਰਸ ਨੇ, ਬਾਕੀ ਨੋਮੀਨੇਟਰਸ ਨੇ, ਉਹਨਾਂ ਵਿੱਚ ਵੈਟਰਨਰੀ ਇੰਸਪੈਕਟਰ ਵੀ ਨੇ ਤੇ ਕੁਝ ਪ੍ਰਾਈਵੇਟ ਨੌਜਵਾਨ ਤੇ ਸਖੀਆਂ ਵੀ ਰੱਖੀਆਂ ਹੋਈਆਂ ਨੇ, ਜਿਹੜੀਆਂ ਘਰ ਘਰ ਜਾ ਕੇ ਇਕੱਲੇ ਇਕੱਲੇ ਪਿੰਡ ਵਿੱਚ ਜਾ ਕੇ ਇਹ ਸਾਰੇ ਪਸ਼ੂਆਂ ਦੀ ਧਨ ਗਣਨਾ ਕਰਨਗੇ। ਇਸ ਵਾਰ ਬਰੀਡ ਵਾਈਜ਼ ਹੋਣੀ ਹੈ ਜਿਹੜੀ ਗਾਵਾਂ ਦੇ ਵਿੱਚ ਕਿਹੜੀਆਂ ਕਿਹੜੀਆਂ ਬਰੀਡਾਂ ਨੇ, ਮੱਝਾਂ ਦੇ ਵਿੱਚ ਕਿਹੜੀਆਂ ਕਿਹੜੀਆਂ ਬਰੀਡਾਂ ਨੇ, ਘੋੜਿਆਂ ਦੇ ਵਿੱਚ ਤੇ ਇਦਾਂ ਹੀ ਕੁੱਤਿਆਂ ਦੇ ਵਿੱਚ ਤੇ ਮੁਰਗੀਆਂ ਆਦਿ ਦੇ ਵਿੱਚ, ਸਾਰੇ ਪਸ਼ੂਆਂ ਦੀਆਂ। ਦੂਸਰੀ ਜਿਹੜੀ ਐਕਟੀਵਿਟੀ ਚੱਲ ਰਹੀ ਹੈ ਉਹ ਹੈਗੀ ਲੰਪੀ ਸਕਿਨ ਡਿਜ਼ੀਜ਼ ਦੀ ਵੈਕਸੀਨੇਸ਼ਨ, ਜਿਹੜੀ ਕਿ ਸਾਡੇ ਮੰਤਰੀ ਸਾਹਿਬ ਨੇ ਪੰਦਰਾਂ ਫਰਵਰੀ ਤੋਂ ਇਸ ਦਾ ਉਦਘਾਟਨ ਕੀਤਾ।
ਤੇ ਆਪਣੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਵਿੱਚ ਅਠਾਹਠ ਹਜ਼ਾਰ ਗਊਆਂ ਨੇ, ਕੱਲੀ ਕੱਲੀ ਗਊ ਨੂੰ ਇਹ ਵੈਕਸੀਨ ਲਗਵਾਈ ਜਾਣੀ ਹੈ ਵੀ ਜੋ ਕਿ ਫ੍ਰੀ ਆਫ ਕਾਸਟ ਹੈ, ਬਿਲਕੁਲ ਹੀ ਕਿਸੇ ਇੱਕ ਨਵੇਂ ਪੈਸੇ ਦਾ ਵੀ ਉਹਦੇ ਉੱਪਰ ਖਰਚਾ ਨਹੀਂ। ਸੋ ਮੇਰੀ ਇਸ ਜ਼ਿਲ੍ਹੇ ਦੇ ਪਸ਼ੂ ਪਾਲਕ ਵੀਰਾਂ ਨੂੰ ਇਹ ਬਹੁਤ ਹੀ ਪੁਰਜ਼ੋਰ ਅਪੀਲ ਹੈ ਵੀ ਤੁਸੀਂ ਆਪਣੇ ਆਪਣੇ ਪਸ਼ੂਆਂ ਨੂੰ ਇਹ ਲੰਪੀ ਸਕਿਨ ਡਿਜ਼ੀਜ਼ ਦੀ ਵੈਕਸੀਨੇਸ਼ਨ, ਜੋ ਕਿ ਬਹੁਤ ਹੀ ਭਿਆਨਕ ਬਿਮਾਰੀ ਹੈ, ਦੋ ਸਾਲ ਪਹਿਲਾਂ ਜਿਹਦੇ ਨਾਲ ਬਹੁਤ ਹੀ ਜ਼ਿਆਦਾ ਪਸ਼ੂਆਂ ਦਾ ਨੁਕਸਾਨ ਹੋਇਆ ਸੀ, ਸਪੈਸ਼ਲੀ ਗਊਆਂ ਦਾ, ਤਾਂ ਉਹਨਾਂ ਦੇ ਬਚਾਅ ਲਈ ਇਹ ਟੀਕੇ ਜ਼ਰੂਰ ਲਵਾਉਣ। ਬਹੁਤ ਬਹੁਤ ਇਹ ਬਿਲਕੁਲ ਮੁਫਤ ਨੇ।
ਇਹ ਮੁਫਤ ਨੇ ਸਾਰੀਆਂ ਚੀਜ਼ਾਂ?